ਜਿੱਥੇ ਬਾਈ ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਸ਼ਰਧਾਲੂਆਂ ਦਾ ਸਾਲਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ, ਉੱਥੇ ਹੀ ਮੰਦਿਰ ਦੇ ਨਿਰਮਾਣ ਨੂੰ ਲੈ ਕੇ ਵੀ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਜਿਸ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਤਿੰਨ ਮੰਜ਼ਿਲਾ ਹੋਣ ਵਾਲਾ ਹੈ, ਜਿਸ ਦਾ ਕੰਪਲੈਕਸ ਕੁੱਲ ਸਤਵੰਜਾ ਏਕੜ ਦਾ ਹੋਵੇਗਾ, ਜਿਸ ਵਿੱਚ ਦਸ ਏਕੜ ਵਿੱਚ ਮੰਦਿਰ ਬਣਾਇਆ ਜਾ ਰਿਹਾ ਹੈ ਤੇ ਇਸ ਮੰਦਿਰ ਦੀ ਲੰਬਾਈ ਤਿੰਨ ਸੌ ਸੱਠ ਫੁੱਟ, ਚੌੜਾਈ ਦੋ ਸੌ ਪੈਂਤੀ ਫੁੱਟ ਤੇ ਉਚਾਈ ਇੱਕ ਸੌ ਇਕਾਹਠ ਫੁੱਟ ਹੋਣ ਵਾਲੀ ਹੈ। ram mandir ਵਿੱਚ ਪੰਜ ਮੰਡਪ ਤੇ ਤਿੰਨ ਸੌ ਅਠਾਰਾਂ ਥੰਮ੍ਹ ਹੋਣਗੇ। ਮੰਦਿਰ ਦੇ ਇਹਨਾਂ ਥੰਮ੍ਹਾਂ ਦੀ ਉਚਾਈ ਸਾਢੇ ਚੌਦਾਂ ਫੁੱਟ ਹੋਵੇਗੀ ਤੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਮੰਦਿਰ ਦਾ ਲਗਭਗ ਪਚਵੰਜਾ ਪਰਸੈਂਟ ਕੰਮ ਪੂਰਾ ਹੋ ਚੁੱਕਾ ਹੈ। ਇਸ ਦੇ ਨਾਲ ਹੀ ਬਾਕੀ ਬਚਿਆ ਹੋਇਆ ਕੰਮ ਵੀ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਪੂਰਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪਹਿਲੀ ਮੰਜ਼ਿਲ ਦਾ ਵੀ ਅੱਸੀ ਪਰਸੈਂਟ ਕੰਮ ਪੂਰਾ ਹੋ ਚੁੱਕਿਆ ਹੈ ਤੇ ਰਹਿੰਦੀ ਤੀਸਰੀ ਮੰਜ਼ਿਲ ਦਾ ਵੀ ਕੰਮ ਜਲਦ ਹੀ ਸ਼ੁਰੂ ਹੋਵੇਗਾ। ਮੰਦਿਰ ਦੀ ਇਮਾਰਤ ਨੂੰ ਮਜ਼ਬੂਤ ਬਣਾਉਣ ਲਈ ਵਿਸ਼ੇਸ਼ ਤੌਰ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਜੇ ਮੰਦਿਰ ਦੀ ਨੀਂਹ ਦੀ ਗੱਲ ਕਰੀਏ ਤਾਂ ਪੰਦਰਾਂ ਫੁੱਟ ਡੂੰਘੀ ਹੈ ਤੇ ਪੂਰੀ ਤਰ੍ਹਾਂ ਪੱਥਰ ਦੀ ਬਣੀ ਹੈ, ਤਾਂ ਜੋ ਮੰਦਿਰ ਛੇ ਪੁਆਇੰਟ ਪੰਜ ਤੀਬਰਤਾ ਤੱਕ ਦੇ ਭੂਚਾਲ ਨੂੰ ਵੀ ਬੜੇ ਆਰਾਮ ਨਾਲ ਸਹਿ ਸਕਦਾ ਹੈ। ਮੰਦਿਰ ਦੀ ਖਾਸ ਗੱਲ ਇਹ ਵੀ ਹੈ ਕਿ ਇਸ ਵਿੱਚ ਲੋਹਾ ਜਾਂ ਸਟੀਲ ਦੀ ਵਰਤੋਂ ਨਹੀਂ ਕੀਤੀ ਗਈ ਹੈ। ਉੱਤੋਂ ਮਾਹਿਰਾਂ ਤੇ ਟਰਸਟ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮੰਦਿਰ ਹਜ਼ਾਰ ਤੋਂ ਵੱਧ ਸਾਲਾਂ ਤੱਕ ਸੁਰੱਖਿਅਤ ਰਹੇਗਾ। Bureau report, daily post Punjabi. ਜਿੱਥੇ ਬਾਈ ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ ਸ਼ਰਧਾਲੂਆਂ ਦਾ ਸਾਲਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ, ਉੱਥੇ ਹੀ ਮੰਦਿਰ ਦੇ ਨਿਰਮਾਣ ਨੂੰ ਲੈ ਕੇ ਵੀ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਜਿਸ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਮੰਦਿਰ ਤਿੰਨ ਮੰਜ਼ਿਲਾ ਹੋਣ ਵਾਲਾ ਹੈ, ਜਿਸ ਦਾ ਕੰਪਲੈਕਸ ਕੁੱਲ ਸਤਵੰਜਾ ਏਕੜ ਦਾ ਹੋਵੇਗਾ, ਜਿਸ ਵਿੱਚ ਦਸ ਏਕੜ ਵਿੱਚ ਮੰਦਿਰ ਬਣਾਇਆ ਜਾ ਰਿਹਾ ਹੈ ਤੇ ਇਸ ਮੰਦਿਰ ਦੀ ਲੰਬਾਈ ਤਿੰਨ ਸੌ ਸੱਠ ਫੁੱਟ, ਚੌੜਾਈ ਦੋ ਸੌ ਪੈਂਤੀ ਫੁੱਟ ਤੇ ਉਚਾਈ ਇੱਕ ਸੌ ਇਕਾਹਠ ਫੁੱਟ ਹੋਣ ਵਾਲੀ ਹੈ। ram mandir ਵਿੱਚ ਪੰਜ ਮੰਡਪ ਤੇ ਤਿੰਨ ਸੌ ਅਠਾਰਾਂ ਥੰਮ੍ਹ ਹੋਣਗੇ। ਮੰਦਿਰ ਦੇ ਇਹਨਾਂ ਥੰਮ੍ਹਾਂ ਦੀ ਉਚਾਈ ਸਾਢੇ ਚੌਦਾਂ ਫੁੱਟ ਹੋਵੇਗੀ ਤੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਮੰਦਿਰ ਦਾ ਲਗਭਗ ਪਚਵੰਜਾ ਪਰਸੈਂਟ ਕੰਮ ਪੂਰਾ ਹੋ ਚੁੱਕਾ ਹੈ। ਇਸ ਦੇ ਨਾਲ ਹੀ ਬਾਕੀ ਬਚਿਆ ਹੋਇਆ ਕੰਮ ਵੀ ਦੋ ਹਜ਼ਾਰ ਚੌਵੀ ਦੇ ਅੰਤ ਤੱਕ ਪੂਰਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪਹਿਲੀ ਮੰਜ਼ਿਲ ਦਾ ਵੀ ਅੱਸੀ ਪਰਸੈਂਟ ਕੰਮ ਪੂਰਾ ਹੋ ਚੁੱਕਿਆ ਹੈ ਤੇ ਰਹਿੰਦੀ ਤੀਸਰੀ ਮੰਜ਼ਿਲ ਦਾ ਵੀ ਕੰਮ ਜਲਦ ਹੀ ਸ਼ੁਰੂ ਹੋਵੇਗਾ। ਮੰਦਿਰ ਦੀ ਇਮਾਰਤ ਨੂੰ ਮਜ਼ਬੂਤ ਬਣਾਉਣ ਲਈ ਵਿਸ਼ੇਸ਼ ਤੌਰ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਜੇ ਮੰਦਿਰ ਦੀ ਨੀਂਹ ਦੀ ਗੱਲ ਕਰੀਏ ਤਾਂ ਪੰਦਰਾਂ ਫੁੱਟ ਡੂੰਘੀ ਹੈ ਤੇ ਪੂਰੀ ਤਰ੍ਹਾਂ ਪੱਥਰ ਦੀ ਬਣੀ ਹੈ, ਤਾਂ ਜੋ ਮੰਦਿਰ ਛੇ ਪੁਆਇੰਟ ਪੰਜ ਤੀਬਰਤਾ ਤੱਕ ਦੇ ਭੂਚਾਲ ਨੂੰ ਵੀ ਬੜੇ ਆਰਾਮ ਨਾਲ ਸਹਿ ਸਕਦਾ ਹੈ। ਮੰਦਿਰ ਦੀ ਖਾਸ ਗੱਲ ਇਹ ਵੀ ਹੈ ਕਿ ਇਸ ਵਿੱਚ ਲੋਹਾ ਜਾਂ ਸਟੀਲ ਦੀ ਵਰਤੋਂ ਨਹੀਂ ਕੀਤੀ ਗਈ ਹੈ। ਉੱਤੋਂ ਮਾਹਿਰਾਂ ਤੇ ਟਰਸਟ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਮੰਦਿਰ ਹਜ਼ਾਰ ਤੋਂ ਵੱਧ ਸਾਲਾਂ ਤੱਕ ਸੁਰੱਖਿਅਤ ਰਹੇਗਾ। Bureau report, daily post Punjabi.